ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ, ਜਿਸ ਦੀ ਸ਼ੁਰੂਆਤ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਧੋਬੜੀ ਸਾਹਿਬ ਅਸਾਮ ਤੋਂ ਹੋਈ ਸੀ ਅਤੇ ਇਸ ਹੁਣ ਵਿਸ਼ਾਲ ਨਗਰ ਕੀਰਤਨ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਅਪਾਰ ਕਿਰਪਾ ਤੇ ਬਖਸ਼ਿਸ਼ 21 ਅਗਸਤ ਨੂੰ ਇਹ ਮਹਾਨ ਨਗਰ ਕੀਰਤਨ ਸਤਿਗੁਰਾਂ ਦੀ 350 ਸਾਲਾ ਇਹ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦੀ ਪ੍ਰਾਰੰਭਤਾ ਧੋਬੜੀ ਸਾਹਿਬ ਸਤਿਗੁਰਾਂ ਦੇ ਪਵਿੱਤਰ ਸਥਾਨ ਤੋਂ ਹੋਈ ਸੀ। ਤੇ ਮੈਂ ਕਹਿ ਸਕਦਾ ਕਿ ਲੱਖਾਂ ਨੇ ਨਹੀਂ, ਕਰੋੜਾਂ ਲੋਕਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਤੇ ਇਹ 30 ਤਰੀਕ 29 ਨੂੰ ਰਾਤ ਨੂੰ ਪੰਜਾਬ ਦੇ ਵਿੱਚ ਐਂਟਰ ਹੋਇਆ। ਲਗਭਗ 3 ਮਹੀਨੇ ਹੋ ਗਏ, ਸੰਗਤਾਂ ਦੇ ਵਿੱਚ ਐਡਾ ਵੱਡਾ ਉਤਸ਼ਾਹ ਆ ਤੇ ਮੈਂ ਅਕਸਰ ਇਹ ਕਹਿੰਦਾ ਹੁੰਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਵਰਤ ਰਹੇ ਆ। ਜਿੱਥੇ ਸਿੱਖਾਂ ਨੇ ਵੱਡੇ ਪੱਧਰ ਤੇ ਹਾਜ਼ਰੀਆਂ ਭਰੀਆਂ, ਉੱਥੇ ਹਿੰਦੂ ਭਾਈਚਾਰੇ ਨੇ ਵੀ ਵੱਡੇ ਪੱਧਰ ਤੇ ਹਾਜ਼ਰੀਆਂ ਭਰੀਆਂ, ਮੁਸਲਮਾਨਾਂ ਨੇ ਵੀ ਹਾਜ਼ਰੀਆਂ ਭਰੀਆਂ। ਤੋ ਗੁਰੂ ਚਰਨਾਂ 'ਚ ਅਰਦਾਸ ਆ, ਸਤਿਗੁਰੂ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਇਹ ਬੈਰਾਗ ਤੇ ਤਿਆਗ ਦੀ ਮੂਰਤ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਰਿਆਂ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹੋ ਹੀ ਸਤਿਗੁਰ ਨੇ ਸਾਨੂੰ ਸੰਦੇਸ਼ ਦਿੱਤਾ ਸੀ ਕਿ ਗੁਰੂ ਕੇ ਸਿੱਖ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੁੜਨਾ ਤੇ ਦੂਸਰਿਆਂ ਦੇ ਵਿੱਚ ਧਰਮ ਦੀ ਆਜ਼ਾਦੀ ਲਈ ਸਤਿਗੁਰਾਂ ਨੇ ਆਪ ਆਪਣੀ ਸ਼ਹਾਦਤ ਦੇ ਕੇ ਇਹ ਧਾਰਮਿਕ ਆਜ਼ਾਦੀ ਦੂਸਰਿਆਂ ਨੂੰ ਵੀ ਬਖਸ਼ਿਸ਼ ਕੀਤੀ ਸੀ। ਸੋ ਗੁਰੂ ਚਰਨਾਂ 'ਚ ਅਰਦਾਸ ਵੀ ਆ ਤੇ ਮੈਂ ਅਕਸਰ ਇੱਕ ਗੱਲ ਬੇਨਤੀ ਕਰਦਾ ਸੈਂਟਰ ਦੀ ਸਰਕਾਰ ਨੂੰ ਵੀ ਕਿ ਤੁਸੀਂ ਜਿਹੜਾ 2019 ਦੇ ਵਿੱਚ ਨੋਟੀਫਿਕੇਸ਼ਨ ਬੰਦੀ ਸਿੰਘਾਂ ਦੀ ਕੀਤੀ ਸੀ, ਹੁਣ ਬਹੁਤ ਮੌਕਾ ਸਤਿਗੁਰੂ ਜੀ ਨੇ ਖੂਬਸੂਰਤ ਬਖਸ਼ਿਸ਼ ਕੀਤਾ। ਸੁਪਰੀਮ ਕੋਰਟ ਵੱਲੋਂ ਵੀ ਇਹ ਰੂਲਿੰਗ ਆ ਚੁੱਕੀ ਆ ਕਿ ਜਿਹੜੀ ਉਮਰ ਕੈਦ 20 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ ਤੇ ਜਿੰਨੇ ਵੀ ਸਾਡੇ ਬੰਦੀ ਸਿੰਘ ਆ, ਜਿਹੜੇ ਨਿੱਜ ਲਈ ਨਹੀਂ ਗਏ, ਕੌਮ ਦੇ ਹਿੱਤਾਂ ਲਈ ਗਏ ਸੀ, ਇਹ ਐਸ ਸ਼ਤਾਬਦੀ ਦੇ ਉੱਤੇ ਸਿੱਖ ਕੌਮ ਨਾਲ ਇੱਕ ਬੜਾ ਵੱਡਾ ਇਨਸਾਫ ਹੋ ਜਾਊਗਾ ਜੇ ਉਹਨਾਂ ਨੂੰ ਆਪਾਂ ਰਿਹਾ ਕਰ ਦਈਏ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਉਹ ਮਹਾਨ ਤਿੰਨ ਗੁਰਸਿੱਖ ਜਿਹੜੇ ਸਤਿਗੁਰਾਂ ਦੇ ਸਨਮੁਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹੋ ਹੀ ਸਿੱਖ ਨੂੰ ਜਿੱਲੇ ਹਿਰਦੇ ਵਿੱਚ ਵਸ ਜਾ ਮੈਂ ਗੁਰੂ ਦੇ ਅੰਗ ਸੰਗ, ਗੁਰੂ ਮੇਰੇ ਅੰਗ ਸੰਗ ਆ, ਪਵਿੱਤਰ ਗੁਰਬਾਣੀ ਨਾਲ ਜੁੜ ਜਾਂਦਾ, ਦੁੱਖ ਨੂੰ ਵੀ ਸਤਿਗੁਰੂ ਜੀ ਸਖੈਲ ਵਿੱਚ ਬਦਲ ਦਿੰਦੇ ਆ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੀ ਗੁਰਿਆਈ ਦਿਵਸ 23 ਤਰੀਕ ਨੂੰ ਸਮਾਪਤ, ਉੱਥੇ ਸ਼ੁਰੂਆਤ ਹੋਣੀ ਆ। 21 ਤੋਂ ਲੈ ਕੇ 29 ਤਰੀਕ ਤੱਕ ਇਹ ਸਮਾਗਮ ਸਾਡੇ ਚੱਲਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕੱਲ੍ਹ ਮੈਂ ਅਨੰਦਪੁਰ ਦੀ ਧਰਤੀ ਤੇ ਜਾ ਕੇ ਆਇਆ। ਅੱਜ ਇਹ ਪਿਛਲੇ ਮੈਨੂੰ ਮੈਨੇਜਰ ਸਾਹਿਬ ਦੱਸਦੇ ਵੀ 10 ਦਿਨ ਤੋਂ ਲਗਭਗ ਇਹ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਗਿਆ। ਬੜੀ ਵੱਡੀ ਪੱਧਰ ਤੇ ਲੋਕ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਮਸਕਾਰ ਕਰਨ ਆਉਂਦੇ ਆ। ਸਾਰੀ ਸਿੱਖ ਕੌਮ ਨੂੰ ਬੇਨਤੀ ਕਰਦਾ, 29 ਤਰੀਕ ਨੂੰ ਜਿਹੜਾ ਮਹਾਨ ਨਗਰ ਕੀਰਤਨ ਸਤਿਗੁਰਾਂ ਦੇ ਸੀਸ ਦਾ ਜਿਸ ਦਿਨ ਸੰਸਕਾਰ ਹੋਇਆ ਗੁਰਦੁਆਰਾ ਸੀਸਗੰਜ ਵਿਖੇ, ਉਹ ਬਿਬਾਨਗੜ੍ਹ ਗੁਰਦੁਆਰੇ ਉਹ ਆਪਣੇ ਪਤਾਲਪੁਰੀ ਤੋਂ ਸ਼ੁਰੂ ਹੋਣਾ, ਉਹਦੇ ਵਿੱਚ ਕੋਈ ਮਾਈ ਭਾਈ ਨਾ ਰਹੇ। ਉਸ ਦਿਨ ਸਾਰੇ ਹੀ ਵੱਧ ਤੋਂ ਵੱਧ ਜੁੜ ਕੇ ਉਸ ਮਹਾਨ ਨਗਰ ਕੀਰਤਨ ਦੇ ਵਿੱਚ ਜਿਹੜਾ ਸਤਿਗੁਰਾਂ ਦੇ ਸੀਸ ਸੰਸਕਾਰ ਨੂੰ ਆਪਣੇ ਸਮਰਪਿਤ ਆ, ਉਹ 'ਚ ਵੱਧ ਤੋਂ ਵੱਧ ਪਹੁੰਚੀਏ। ਸੋ ਮੈਂ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਸ ਧਰਮ ਪ੍ਰਚਾਰ ਕਮੇਟੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਜੀ ਦੇ ਦਰ ਤੇ ਜਿੱਦਾਂ ਦੀ ਕੋਈ ਝੋਲੀ ਲੈ ਕੇ ਆਉਂਦਾ, ਸਤਿਗੁਰੂ ਜੀ ਮੁਰਾਦ ਨਾਲ ਉਹ ਝੋਲੀ ਭਰ ਦਿੰਦੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਤੇ ਕਿਰਪਾ ਕਰਕੇ ਅੱਜ ਸਾਨੂੰ ਇਸ ਦੇਸ਼ ਦੀ ਆਜ਼ਾਦੀ ਵੀ, ਧਰਮ ਦੀ ਆਜ਼ਾਦੀ ਵੀ ਤੇ ਰਹਿਣ ਦੀ ਵੀ ਜਾਂਚ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਸਿਖਾਈ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਤੁਸੀਂ ਅਨੇਕਾਂ ਵਾਰ ਅਪੀਲ ਕੀਤੀ, ਪਰ ਪੰਜਾਬ ਸਰਕਾਰ ਵੱਲੋਂ ਫਿਰ ਵੀ ਆਪਣੇ ਪੱਧਰ ਤੇ ਅਲੱਗ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ।
ਦੇਖੋ, ਮੈਂ ਇੱਕ ਨਿਰਣਾ ਕਰਦਾ, ਸਰਕਾਰਾਂ ਦੇ ਕੰਮ ਨਹੀਂ ਹੁੰਦੇ, ਪਰ ਕਿਉਂਕਿ ਜਿਸਲੇ ਇੱਕ ਕਾਜ ਛੱਡ ਕੇ ਸ਼ਾਇਦ ਦੂਏ ਕਾਜ ਨੂੰ ਲੱਗਦਾ ਵੀ ਸਾਡੇ ਲਈ ਠੀਕ ਆ, ਪਰ ਮੈਂ ਜਿੱਥੇ ਜਿੱਥੇ ਵੀ ਜਾਂਦਾ ਮੈਨੂੰ ਬਹੁਤ ਸਾਰੇ ਪ੍ਰਬੰਧਾਂ ਦੇ ਵਿੱਚੋਂ ਖਬਰਾਂ ਵੀ ਮਿਲਦੀਆਂ ਕਿ ਸਰਕਾਰ ਵਾਲਾ ਕਾਰਜ ਸਰਕਾਰ ਤੱਕ ਸੀਮਿਤ ਆ, ਧਰਮ ਵਾਲਾ ਕਾਰਜ ਧਾਰਮਿਕ ਜਥੇਬੰਦੀਆਂ ਤੱਕ ਸੀਮਿਤ ਆ। ਪਰ ਆਉਂਦੇ ਨਿਰਣਾ ਹੋ ਜਾਣਾ ਆ, 30 ਤਰੀਕ ਤੱਕ ਪਤਾ ਲੱਗ ਜਾਣਾ ਵੀ ਧਰਮ ਦੇ ਖੇਤਰ 'ਚ ਕੀ ਪ੍ਰਾਪਤੀ ਕੀਤੀ ਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣ ਪੰਜਾਬ ਯੂਨੀਵਰਸਿਟੀ ਵਿਖੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਉੱਥੇ ਪਹੁੰਚਣ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਗਈ। ਦਰਅਸਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਧਰਨਾ ਜਿਹੜਾ ਲਗਾਇਆ ਜਾ ਰਿਹਾ, ਜਿੱਥੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਦੀ ਹਰ ਤਰੀਕੇ ਨਾਲ ਸਹਾਇਤਾ ਕਰਨ ਦੀ ਜਿਹੜਾ ਵਿਸ਼ਵਾਸ ਹੈ ਉਹ ਦਿੱਤਾ ਗਿਆ ਤੇ ਇਸ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ 10 ਨਵੰਬਰ ਨੂੰ ਹੋਣ ਵਾਲੇ ਇਕੱਠ ਦੇ ਸਮਰਥਨ ਦਾ ਵਿਸ਼ਵਾਸ ਵੀ ਦਿੱਤਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜਿਹੜਾ ਪਿਛਲੇ 3 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ, ਉਹਦੇ ਵਿੱਚ ਵੀ ਅਸੀਂ ਇਹ ਮਤਾ ਪਾਇਆ ਸੀ ਕਿ ਪੰਜਾਬ ਯੂਨੀਵਰਸਿਟੀ ਬਿਫੋਰ ਪਾਰਟੀਸ਼ਨ ਇਹ ਵਰਕ ਕਰ ਰਹੀ ਹੈ, ਆਫਟਰ ਪਾਰਟੀਸ਼ਨ ਇਹ ਚੰਡੀਗੜ੍ਹ ਵਿਖੇ ਆਪਣੇ ਸਾਰੇ ਕਾਰਜ ਪਹਿਲਾਂ ਹੁਸ਼ਿਆਰਪੁਰ ਕਰਦੀ ਰਹੀ, ਫਿਰ ਇੱਥੇ ਕਰਦੀ ਰਹੀ ਤੇ ਲੋਕਤੰਤਰਿਕ ਢੰਗ ਦੇ ਨਾਲ ਇਹਦੀ ਸੈਨੇਟ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਚੋਣ ਹੁੰਦੀ ਆ, ਜਿਹਨੂੰ ਅੱਜ ਲੁਕਵੇਂ ਏਜੰਡੇ ਰਾਹੀਂ ਹੌਲੀ ਹੌਲੀ ਕਰਕੇ ਸਲੋ ਪੋਇਜ਼ਨਿੰਗ ਕਰਕੇ ਇਹਨੂੰ ਅੱਜ ਸੈਂਟਰ ਆਪਣੇ ਸਿੱਧੇ ਆਪਣੇ ਲੈ ਰਿਹਾ ਆਪਣੇ ਕਬਜ਼ੇ ਦੇ ਵਿੱਚ। ਤੇ ਜਿਹੜੇ ਇੱਥੇ ਸਾਡੇ ਸੈਨੇਟਰ ਆ ਕੁਛ ਤੇ ਕੁਛ ਬੱਚੇ ਵਿਦਿਆਰਥੀ ਆ ਜਿਹੜੇ, ਇਹਨਾਂ ਨੇ ਧਰਨਾ ਵੀ ਲਾਇਆ ਆ ਤੇ ਮੈਂ ਅੱਜ ਇਹਨਾਂ ਦੇ ਨਾਲ ਇਸ ਧਰਨੇ ਵਿੱਚ ਸ਼ਾਮਲ ਹੋਣ ਵੀ ਆਇਆ। ਨਾਲ ਇਹਨਾਂ ਨੇ 10 ਤਰੀਕ ਨੂੰ ਇੱਕ ਵੱਡਾ ਇਕੱਠ ਵੀ ਰੱਖਿਆ ਤੇ ਉਹਦਾ ਮੈਂ ਸਮਰਥਨ ਵੀ ਕਰਦਾ ਤੇ ਸਾਰੇ ਸਮੁੱਚੇ ਭਾਈਚਾਰੇ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਉਹ ਯੂਨੀਵਰਸਿਟੀ ਆ ਜਿਹੜੀ ਸੱਭਿਆਚਾਰ ਵੀ ਸਾਂਭ ਕੇ ਬੈਠੀ ਆ, ਇਹ ਉਹ ਯੂਨੀਵਰਸਿਟੀ ਆ ਜਿਹੜੀ ਪੰਜਾਬੀ ਬੋਲੀ ਨੂੰ ਵੀ ਸਾਂਭ ਕੇ ਬੈਠੀ ਆ। ਭਾਵੇਂ ਯੂਨੀਵਰਸਿਟੀਆਂ ਹੋਰ ਵੀ ਹੈਗੀਆਂ, ਪਰ ਕਿਉਂਕਿ ਇਹਦਾ ਪੁਰਾਣਾ ਪੈਟਰਨ ਰਿਹਾ, ਸੈਨੇਟ ਦੇ ਮੈਂਬਰ ਜਿਹੜੇ ਉਹ ਚੁਣ ਕੇ ਵੱਖ-ਵੱਖ ਕਿੱਤਿਆਂ ਚੋਂ ਆਉਂਦੇ, ਕੋਈ ਲੈਕਚਰਾਂ ਚੋਂ ਆਉਂਦੇ ਆ, ਕੋਈ ਗ੍ਰੈਜੂਏਸ਼ਨ ਕੌਂਸਟੀਚੁਐਂਸੀਆਂ ਦੇ ਵਿੱਚ ਆਉਂਦੇ ਆ। ਸੋ ਮੈਂ ਤਾਂ ਸਿਰਫ ਇਹਨਾਂ ਦੇ ਅੱਜ ਧਰਨੇ ਦੇ ਵਿੱਚ ਤੇ 10 ਤਰੀਕ ਲਈ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਉਣ ਆਇਆ ਕਿ ਅਸੀਂ ਉਸ ਦੇ ਵਿੱਚ ਆਪਣਾ ਜਿੰਨਾ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ।
ਇੱਕ ਪਾਕਿਸਤਾਨ ਜੋ ਜਥਾ ਗਿਆ ਸੀ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਇਹ ਚੀਜ਼ਾਂ ਸਾਹਮਣੇ ਆਈਆਂ ਕਿ ਕੁਝ ਹਿੰਦੂਆਂ
ਸਾਹਿਬ ਇੱਥੇ ਪਹੁੰਚੇ ਸੀ।
ਤੇ
ਨੂੰ ਤੇ ਕੁਝ ਸਿੱਖ ਵੀ ਹੈਗੇ ਸਨ ਜਿਹਨਾਂ ਨੂੰ ਨਹੀਂ ਜਾਣ ਦਿੱਤਾ। ਪੂਰੀ ਸੱਚਾਈ ਕੀ ਹੈ? ਕਿਉਂਕਿ ਇੱਕ ਜਿਹੜਾ ਇੱਕ ਹੀ ਚੀਜ਼ ਸਾਹਮਣੇ ਆ ਰਹੀ ਹੈ।
ਦੇਖੋ, ਜਿਹੜਾ ਇਹ ਵੀਜ਼ਾ ਸਿਸਟਮ ਹੁੰਦਾ, ਇਹ ਤਾਂ ਅਸੀਂ ਅਪਲਾਈ ਕਰਦੇ ਹਾਂ ਜਥੇ ਦਾ, ਉਹ ਫਿਰ ਦਿੱਲੀ ਇਹਨਾਂ ਦੀ ਐਮਬੈਸੀ ਜਿਹੜੀ ਪਾਕਿਸਤਾਨ ਦੀ ਉਹ ਕਰਦੀ ਆ। ਮੈਂ ਪਿੱਛੇ ਪਾਕਿਸਤਾਨ ਆਪ ਵੀ ਗਿਆ ਸੀ, ਉਦੋਂ ਮੈਂ ਕਹਿ ਕੇ ਆਇਆ ਸੀ ਕਿ ਸਾਡੇ ਜਿੰਨਾ ਜਥਾ ਸਾਨੂੰ ਆਥੋਰਾਈਜੇਸ਼ਨ ਹੈ ਉਹ ਸਾਰਿਆਂ ਨੂੰ ਵੀਜ਼ੇ ਦਿਓ, ਤੇ ਪਿਛਲੀ ਵਾਰੀ ਵੀਜ਼ੇ ਸਾਨੂੰ ਸਾਰੇ ਮਿਲੇ ਵੀ, ਪਰ ਉਹ ਰੋਕ ਲਾਤੀ ਸਰਕਾਰ ਨੇ ਤਾਂ ਨਹੀਂ ਜਾ ਸਕੇ। ਉਹਦੇ ਵਿੱਚ ਫਿਰ ਕੁਛ ਇਹਨਾਂ ਦੀ ਆਪਣੇ ਹੋਮ ਡਿਪਾਰਟਮੈਂਟ ਦੀ ਕੋਈ ਖੁਫੀਆ ਰਿਪੋਰਟਾਂ ਹੁੰਦੀਆਂ, ਕੁਛ ਹੋਰ ਹੁੰਦਾ, ਤੇ ਅਸੀਂ ਤਾਂ ਕਹਿੰਦੇ ਹੁੰਦੇ ਵੀ ਜਿੰਨਾ ਸਾਨੂੰ ਜਥਾ ਆਥੋਰਾਈਜ਼ ਹੈਗਾ ਉਹ ਸਾਰੇ ਦਾ ਸਾਰਾ ਭੇਜ ਦਿਓ। ਤੇ ਕੁਛ ਹੈਗੀਆਂ ਜਿਹੜੀਆਂ ਗੱਲਾਂ ਬੈਠ ਕੇ ਕਰਨ ਵਾਲੀਆਂ ਆ, ਉਹ ਉਹਨਾਂ ਨਾਲ ਉੱਥੇ ਕੀਤੀਆਂ ਸੀ ਤੇ ਉਹਨਾਂ ਨੇ ਕਿਹਾ ਜੀ ਸਾਡੇ ਜਦੋਂ ਅਸੀਂ ਜਥੇ ਪੰਜਾਬ ਆਪਣੇ ਇੰਡੀਆ ਨੂੰ ਭੇਜਦੇ ਹਾਂ ਤਾਂ ਸਾਡੇ ਤੁਸੀਂ ਕੱਟ ਲੈਂਦੇ ਆ। ਉਹ ਇਸ ਕਰਕੇ ਅਸੀਂ ਤਾਂ ਐਤਕੀ ਵੀ ਯਤਨ ਕੀਤਾ ਵੀ ਵੱਧ ਤੋਂ ਵੱਧ ਜਾਣ, ਪਰ ਵਿੱਚੋਂ ਕੁਛ ਕੱਟ ਹੋ ਗਿਆ ਫਿਰ ਮੁੜ ਕੇ ਦੁਬਾਰਾ।
ਪੰਜਾਬ ਦੇ ਵਿੱਚ ਕੁਝ ਸਮਾਂ ਪਹਿਲਾਂ ਹੜ੍ਹ ਦੇ ਪਾਣੀ ਦੇ ਕਰਕੇ ਕਾਫੀ ਪਰਿਵਾਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਅਤੇ ਇਸੇ ਮੌਕੇ ਸਰਕਾਰ ਅਤੇ ਕਾਫੀ ਵੱਖੋ-ਵੱਖ NGO ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ। ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਜਨਾਲੇ ਦੇ ਹੜ੍ਹ ਹੜ੍ਹ ਪ੍ਰਭਾਵਿਤ ਪਿੰਡ ਦੇ ਇਲਾਕਿਆਂ ਦੇ ਵਾਸਤੇ 10,000 ਏਕੜ ਦੀ ਜਿਹੜੇ ਕਣਕ ਦੇ ਬੀਜ ਨੇ ਉਹ ਵੰਡੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਰਦਾਰ ਹਰਜਿੰਦਰ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਕਿ ਜਦੋਂ ਦੇ ਵੀ ਹੜ੍ਹ ਆਏ ਆ ਸਾਡੀ ਉਹਨਾਂ ਸਾਰੇ ਪੂਰੇ ਪੰਜਾਬ 'ਚ ਜਿੱਥੇ ਜਿੱਥੇ ਵੀ ਹੜ੍ਹ ਆਏ ਆ, ਉਹਨਾਂ ਦਿਨ ਰਾਤ ਇੱਕ ਕਰਕੇ ਸਾਡੀ ਬਹੁਤ ਵੱਡੀ ਮਦਦ ਕੀਤੀ ਆ। ਖਾਸ ਕਰਕੇ ਸਾਡੇ ਅਜਨਾਲੇ ਹਲਕੇ ਦੇ ਵਿੱਚ ਦੋ ਵਾਰ ਸਾਡੇ ਕੋਲ ਹੋ ਕੇ ਵੀ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਪਿਛਲੇ ਦਿਨਾਂ ਤੋਂ ਉਹਨਾਂ ਨੇ ਰਾਸ਼ਨ, ਖਾਣ ਪੀਣ ਦਾ ਸਮਾਨ, ਪਾਣੀ ਤੇ ਚਾਰਾ ਉਹਨਾਂ ਨੇ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਡੇ ਹਲਕੇ ਦੀ ਜਿਹੜੀ ਆ ਬਾਂਹ ਫੜੀ ਆ। ਤੇ ਅੱਜ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣਾ ਸੀ ਸਾਡੇ ਕੋਲ, ਪਰ ਉਹ ਕੋਈ ਰੁਝੇਵਿਆਂ ਕਾਰਨ ਪਹੁੰਚ ਨਹੀਂ ਸਕੇ। ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਬਾਪੂ ਜੀ ਸਾਡੇ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਆ, ਉਹ ਆ ਬਾਪੂ ਜੀ ਸੂਫੀਆਂ ਜੀ ਆ ਸਾਡੇ, ਇਹਨਾਂ ਦੀ ਅੱਜ ਡਿਊਟੀ ਲਾਈ ਆ ਕਿ ਇਹਨਾਂ ਦੀ ਰਹਿਨੁਮਾਈ ਹੇਠ ਬਾਪੂ ਜੀ ਦੀ ਇੱਥੋਂ ਜਿਹੜਾ ਬੀਜ 10,000 ਤੋੜਾ, ਅੱਜ 10,000 ਕਿੱਲੇ ਦਾ ਜਿਹੜਾ ਤੋੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੋਂ ਜਿਹੜਾ ਰਵਾਨਾ ਕਰਨ ਜਾ ਰਹੇ ਆ। ਤੇ ਮੈਂ ਉਹਨਾਂ ਦਾ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਅੱਜ ਬੀਜ ਵੰਡਣ ਸ਼ੁਰੂ
ਅੱਜ ਬੀਜ ਜਿਹੜਾ ਵੰਡਣ ਜਾ ਰਹੇ ਆ, ਅਸੀਂ ਧੰਨਵਾਦੀ ਹਾਂ ਪ੍ਰਧਾਨ ਜੀ ਦੇ, ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ, ਜਿਨ੍ਹਾਂ ਨੇ ਉਚੇਚੇ ਤੌਰ ਦੇ ਉੱਤੇ ਆ ਕੇ ਅਜਨਾਲੇ ਹਲਕੇ ਨੂੰ ਪ੍ਰਮੁੱਖ ਰੱਖਿਆ। ਜਿੰਨੇ ਵੀ ਹੜ੍ਹ ਪੀੜਤ ਨੇ ਸਾਰਿਆਂ ਵਾਸਤੇ ਪਹਿਲਾਂ ਉਹਨਾਂ ਨੇ ਚਾਰੇ ਦੀ ਉਪਰਾਲਾ ਕੀਤਾ, ਹੁਣ ਬੀਜ ਦਾ ਕੀਤਾ, ਖਾਦ ਦਾ ਕਰਨਾ, ਤੇਲ ਦਾ, ਜੋ ਵੀ ਮੰਗ ਹੈ ਅਜਨਾਲੇ ਹਲਕੇ ਦੀ ਉਹ ਪੂਰੀ ਕਰ ਰਹੇ ਨੇ। ਅਜਨਾਲੇ ਹਲਕੇ ਦੇ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪ੍ਰਧਾਨ ਜੀ ਦਾ, ਉਹਨਾਂ ਨੇ ਆ ਕੇ ਇਸ ਔਖੇ ਸਮੇਂ ਵਿੱਚ ਆ ਕੇ ਸਾਡੀ ਬਾਂਹ ਫੜੀ ਆ। ਬਹੁਤ ਬਹੁਤ ਮਿਹਰਬਾਨੀ।
ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਹੁਣ ਤਰਨਤਾਰਨ ਵਿਖੇ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਲੋਕਾਂ ਦੇ ਨਾਲ ਸਾਂਝੇ ਕੀਤੇ ਗਏ। ਵਿਚਾਰ ਸਾਂਝੇ ਕਰਦਿਆਂ ਸੀਐਮ ਭਗਵੰਤ ਮਾਨ ਵੱਲੋਂ ਲੋਕਾਂ ਦੇ ਅਤੇ ਪੰਜਾਬ ਦੇ ਵਿਕਾਸ ਬਾਰੇ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਪੜ੍ਹਾਈ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ ਅਤੇ ਹੋਰ ਚੀਜ਼ਾਂ ਨੂੰ ਲੈ ਕੇ ਜਿਹੜੇ ਇਸ ਸਪੀਚ ਦੇ ਵਿੱਚ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਹਨੇਰੀਆਂ ਝੱਖੜ ਜਿਨ੍ਹਾਂ ਨੇ ਦੇਖੇ ਹੋਣਗੇ ਇਸ ਇਲਾਕੇ 'ਚ, ਬੜੇ ਮਾੜੇ ਚੰਗੇ ਟਾਈਮ ਦੇਖੇ ਹੋਣਗੇ, ਉਦੋਂ ਦੇ ਅਰਦਾਸਾਂ ਕਰਦੇ ਹੋਣਗੇ ਕਿ ਹੇ ਵਾਹਿਗੁਰੂ, ਕੋਈ ਚੰਗੇ ਦਿਨ ਇਸ ਇਲਾਕੇ ਤੇ ਵੀ ਲੈ ਕੇ ਆ, ਕਰ ਮਿਹਰ, ਰੱਖ ਮਿਹਰ ਭਰਿਆ ਹੱਥ ਇਸ ਇਲਾਕੇ ਤੇ, ਸਾਡੇ ਪੰਜਾਬ ਤੇ, ਸਾਡੇ ਪਰਿਵਾਰ ਤੇ, ਕਿ ਇੱਧਰ ਵੀ ਕੋਈ ਸੁੱਖ ਸੁਨੇਹੇ ਆਉਣ, ਠੰਡੀਆਂ ਹਵਾਵਾਂ ਦੇ ਬੁੱਲੇ ਆਉਣ। ਨਹੀਂ ਤਾਂ ਅਕਾਲੀਆਂ ਕਾਂਗਰਸੀਆਂ ਨੇ ਪਰਚੇ ਪਾ ਪਾ ਕੇ, ਲੋਕਾਂ ਨੂੰ ਡਰਾ ਡਰਾ ਕੇ ਹੋਰ ਹੀ ਤਰ੍ਹਾਂ ਦਾ ਮਾਹੌਲ ਬਣਾਤਾ। ਲੋਕ ਸਕੂਲਾਂ ਨੂੰ ਭੁੱਲ ਹੀ ਗਏ, ਲੋਕ ਅਸੂਲਾਂ ਨੂੰ ਭੁੱਲ ਹੀ ਗਏ, ਲੋਕ ਨੌਕਰੀਆਂ ਜਾਂ ਤਰੱਕੀਆਂ ਦੇ ਰਾਹ ਹੀ ਭੁੱਲ ਗਏ, ਉਹਨਾਂ ਨੂੰ ਕਿਸੇ ਹੋਰ ਪਾਸੇ ਲਾ ਲਿਆ, ਪਰਚਿਆਂ ਪੁਰਚਿਆਂ ਵਾਲੇ ਚ ਬਚਣ ਬਚਾਉਣ ਦੇ ਚੱਕਰਾਂ 'ਚ ਹੀ ਪੈ ਗਏ। ਅਕਾਲੀ ਆ ਗਏ ਤਾਂ ਕਾਂਗਰਸੀ ਅੰਦਰ, ਕਾਂਗਰਸੀ ਆ ਗਏ ਤਾਂ ਅਕਾਲੀ ਅੰਦਰ, ਬਸ ਆਹ ਚੱਲਿਆ। ਸੋ ਵੀਰੋ, ਇਸ ਅੰਦਰ ਬਾਹਰ ਦੀ ਰਾਜਨੀਤੀ ਚੋਂ ਨਿਕਲੀਏ ਬਾਹਰ। ਹੁਣ ਪੜ੍ਹਾਈ ਦੀ ਗੱਲ ਕਰੀਏ, ਜਵਾਕਾਂ ਨੂੰ ਪੜ੍ਹਾਈਏ, ਉਹਨਾਂ ਨੂੰ ਨੌਕਰੀਆਂ ਤੇ ਲਾਈਏ, ਖੇਡਾਂ ਦੇ ਸਟੇਡੀਅਮ ਬਣਾਈਏ, ਸੜਕਾਂ ਬਣਾਈਏ, ਬਿਜਲੀ ਦਾ ਪ੍ਰਬੰਧ ਕਰੀਏ, ਟੋਬੇ ਛੱਪੜਾਂ ਚੋਂ ਗੰਦ ਕੱਢੀਏ। ਇਹ ਟਾਈਮ ਆ ਗਿਆ ਹੁਣ। ਆਉਣ ਵਾਲੀ 11 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਹੈ ਝਾੜੂ ਵਾਲਾ। ਤੁਸੀਂ ਇਹ ਦੇਖ ਲਿਓ, ਜੇ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊ, ਦੋ ਧੜੇ ਬਣਾ ਦੇਣਗੇ, ਦੋਨਾਂ ਨੂੰ ਲੜਾਉਣਗੇ। ਜੇ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊ, ਜੇ 3 ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ ਪੜ੍ਹਾਈ ਆਊ। ਇਹ ਫਰਕ ਹੈ ਬਸ, ਇਹ ਦੇਖ ਲਿਓ। ਸੋ ਇਸ ਕਰਕੇ ਹੁਣ ਫੈਸਲਾ ਆਪਣੇ ਹੱਥ ਹੈ। ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ, ਮੈਂ ਮੀਆਂਪੁਰ ਵੀ ਅੱਜ ਗਿਆ, ਮੈਂ ਪਲਾਸੌਰ ਤੋਂ ਆ ਰਿਹਾ, ਮੈਂ ਛੀਨਾ ਬਿਧੀ ਚੰਦ ਵੀ ਗਿਆ, ਮੈਂ ਕਲਸ ਪਿੰਡ ਗਿਆ, ਗੱਗੋ ਬੂਹੇ ਗਿਆ, ਮੈਂ ਨੌਸ਼ਹਿਰਾ ਢਾਲਾ ਗਿਆ, ਚੀਮਾ ਖੁਰਦ, ਚੀਮਾ ਕਲਾਂ, ਰਸੂਲਪੁਰ, ਸਾਰੇ ਪਿੰਡਾਂ 'ਚ ਗਿਆ। ਲੈ ਕਰ ਸ਼ਰਤ ਲਾ ਲਓ, ਸੁਖਬੀਰ ਬਾਦਲ ਤੋਂ ਅੱਧੇ ਪਿੰਡ ਦਾ ਨਾਂ ਲੈ ਕੇ ਦਿਖਾ ਦੇ, ਅੱਧੇ ਪਿੰਡਾਂ ਦੇ ਨਾਂ ਉਹਨੂੰ ਪਤਾ ਹੀ ਨਹੀਂ ਕੁਝ। ਡੈਂਡੀ ਵਿੰਡ, ਗੈਂਡੀ ਵਿੰਡ ਐਦਾਂ ਬੋਲਦੇ ਨੇ ਉਹ ਅੰਗਰੇਜ਼ੀ 'ਚ, ਹੋਰ ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਕਦੇ ਪੜ੍ਹੇ ਹੀ ਨਹੀਂ, ਕਦੇ ਪੰਜਾਬੀ ਪੜ੍ਹੀ ਹੀ ਨਹੀਂ ਉਹਨਾਂ ਨੇ। ਉਹ ਜਦੋਂ ਲਹਿਰੇ ਗਾਗੇ ਇਲੈਕਸ਼ਨ ਲੜ ਰਿਹਾ ਸੀ ਮੈਂ 2012 ਚ, ਲਹਿਰਾ ਗਾਗਾ ਜਮਾ ਹਰਿਆਣੇ ਦੇ ਬਾਰਡਰ ਤੇ ਪੈਂਦਾ ਹੈ। ਰਜਿੰਦਰ ਕੌਰ ਭੱਠਲ ਦਾ ਮੁੰਡਾ ਉਹ ਵੀ ਪ੍ਰਚਾਰ ਕਰਦਾ ਸੀ। ਪਤਾ ਤਾਂ ਕਰਦੇ ਨਹੀਂ ਨਾ ਇਹਨਾਂ ਦੇ ਸਲਾਹਕਾਰ ਦੱਸਣ ਕੋਈ। ਕਿਸੇ ਪਿੰਡ ਚਲਾ ਗਿਆ, ਕਹਿੰਦਾ ਜੀ ਮੇਰੀ ਮੰਮੀ ਨੂੰ ਵੋਟਾਂ ਪਾਇਓ। ਉਹ ਕਹਿੰਦੇ ਜੀ ਕਿਹਨੂੰ? ਕਹਿੰਦਾ ਜੀ ਰਜਿੰਦਰ ਕੌਰ ਭੱਠਲ ਨੂੰ, ਪੰਜੇ ਤੇ ਮੋਹਰਾਂ ਲਾਇਓ। ਉਹ ਕਹਿੰਦੇ ਅਸੀਂ ਤਾਂ ਹਰਿਆਣੇ 'ਚ ਪੈਂਦੇ ਹਾਂ। ਲੈ ਦੱਸੋ। ਉੱਥੋਂ ਮੁੜ ਕੇ ਆਇਆ, ਫਿਰ ਕਹਿੰਦਾ ਅੱਛਾ ਗਲਤੀ ਹੋ ਗਈ ਜੀ, ਰਿਸ਼ਤੇਦਾਰਾਂ ਨੂੰ ਕਹਿ ਦਿਓ, ਕਹਿੰਦੇ ਕੋਈ ਰਿਸ਼ਤਾ ਨਹੀਂ ਭਾਈ। ਆ ਇਹਨਾਂ ਦੇ ਹਾਲ ਭਮੱਤਰੇ ਫਿਰਦੇ ਆ, ਚੌਂਦੀਆਂ ਲੱਗੀਆਂ ਹੋਈਆਂ ਇਹਨਾਂ ਨੂੰ, ਕਦੇ ਕੁਝ ਬੋਲ ਦਿੰਦੇ, ਕਦੇ ਕੁਝ ਬੋਲ ਦਿੰਦੇ ਆ। ਉਹ ਰਾਜਾ ਵੜਿੰਗ ਦੇਖ ਲਓ ਕਿਹੋ ਜਿਹੇ ਬਿਆਨ ਦਿੰਦਾ, ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ ਉਹ।
ਗਰੀਬਾਂ ਨੂੰ ਬੋਲੀ ਜਾਂਦਾ। ਮੈਂ ਤਾਂ ਉਹ ਬੋਲ ਵੀ ਨਹੀਂ ਸਕਦਾ ਜਿਹੜਾ ਉਹ ਬੋਲ ਬੋਲ ਪਿਆ, ਰਿਪੀਟ ਕਾਹਨੂੰ ਕਰਨਾ ਹੈ? ਫਿਰ ਮਾਫੀਆਂ ਮੰਗੀ ਜਾਂਦਾ ਹੈ ਵੀ ਇਹੋ ਜਿਹਾ ਬੋਲੋ ਹੀ ਨਾ ਜਿਹਦੇ ਨਾਲ ਮਾਫੀ ਮੰਗਣੀ ਪਵੇ, ਪਹਿਲੀ ਤੋਲ ਮੋਲ ਕੇ ਬੋਲੋ। ਮਾਫੀਆਂ ਮੰਗੀ ਜਾਂਦੇ ਹੋ। ਐਂ ਉਹ ਸੁਖਬੀਰ ਬਾਦਲ, ਉਹਨੂੰ ਨਹੀਂ ਪਤਾ ਲੱਗਦਾ ਕੀ ਬੋਲ ਗਏ। ਉਹ ਤਿੰਨ ਚਾਰ ਵਾਰੀ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਸੀ ਉਹਦੇ ਪਿਤਾ ਜੀ, ਉਹਨਾਂ ਨੂੰ ਤਿੰਨ ਚਾਰ ਵਾਰੀ ਸਟੇਜ ਤੇ ਬੈਠੇ ਨੂੰ ਕਹਿ ਗਿਆ, ਕਹਿੰਦਾ ਸਟੇਜ ਤੇ ਬੈਠੇ ਮੇਰੇ ਪਿਤਾ ਸਮਾਨ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਕ ਕਮੇਟੀ ਮੀਟਿੰਗ ਦੇ ਵਿੱਚ ਕੁਝ ਮੈਂਬਰ ਉੱਥੇ ਹਾਜ਼ਰ ਨਹੀਂ ਹੋਏ, ਜਿਸ ਤੋਂ ਬਾਅਦ ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਮੁਲਾਜ਼ਮਾਂ ਦੇ ਵਿੱਚ ਹੁਣ ਭਾਰੀ ਰੋਸ ਜਿਹੜਾ ਦੇਖਣ ਨੂੰ ਮਿਲਿਆ ਤੇ ਇਸ ਗੱਲ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਮੁਲਾਜ਼ਮ, ਹਰਿਆਣਾ ਕਮੇਟੀ ਦਫ਼ਤਰ ਦੇ ਮੁਲਾਜ਼ਮ ਅਤੇ ਗੁਰਦੁਆਰਾ ਸਾਹਿਬ ਇਹਨਾਂ ਦੇ ਮੈਨੇਜਰ, ਜੋ ਕਿ ਹਰਿਆਣਾ ਦੇ ਮੈਂਬਰਾਂ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਗੁਰੂ ਘਰ ਦਾ ਨਮਕ ਖਾ ਰਹੇ ਹਾਂ, ਕਾਫੀ ਸਮੇਂ ਪੁਰਾਣੇ ਟਾਈਮ ਤੋਂ ਅਸੀਂ ਡਿਊਟੀਆਂ ਨਿਭਾ ਰਹੇ ਹਾਂ। ਜੋ ਇਸ ਟਾਈਮ ਅਸੀਂ ਕਰ ਰਹੇ ਹਾਂ, ਅਸੀਂ ਬਹੁਤ ਖੁਦ ਨੂੰ ਸ਼ਰਮਿੰਦਾ ਮਹਿਸੂਸ ਕਰਕੇ ਤੇ ਜੋ ਸਾਡੇ ਸਿਰ ਤੋਂ ਜਦੋਂ ਪਾਣੀ ਲੰਘਿਆ ਤੇ ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਜੋ ਸਾਨੂੰ ਕਠਿਨਾਈਆਂ ਦੁਵਿਧਾ ਆ ਰਹੀਆਂ ਨੇ, ਉਹ ਦੱਸਣਾ ਚਾਹੁੰਦੇ ਹਾਂ ਕਿ ਕੁਝ ਮੁਲਾਜ਼ਮ ਜਿਨ੍ਹਾਂ ਦੀਆਂ 10-10 ਹਜ਼ਾਰ ਰੁਪਏ ਬੇਸਿਕ 10-10 ਹਜ਼ਾਰ ਰੁਪਏ ਤਨਖਾਹਾਂ ਨੇ, 24-24 ਘੰਟੇ, 12-12 ਘੰਟੇ ਡਿਊਟੀਆਂ ਨਿਭਾਉਂਦੇ ਨੇ, ਦਿਨ ਰਾਤ ਗੁਰੂ ਘਰ ਦੇ ਸੇਵਾਵਾਂ ਕਰ ਰਹੇ ਨੇ, ਕਿਸੇ ਵੀ ਪ੍ਰਕਾਰ ਦਾ ਕਿਸੇ ਨੂੰ ਕੋਈ ਲਾਭ ਨਹੀਂ ਮਿਲ ਰਿਹਾ, ਕੋਈ ਬੈਨੀਫਿਟ ਨਹੀਂ ਹੋ ਰਿਹਾ, ਜਿਸ ਦਾ ਕਾਰਨ ਇੱਕੋ ਹੀ ਹੈ ਕਿ ਸਾਡੀ ਐਗਜ਼ੈਕਟਿਵ ਨਹੀਂ ਬਣ ਰਹੀ ਜੀ। 5-6 ਮੈਂਬਰ ਆਉਂਦੇ ਨੇ, ਵਿੱਚੋਂ 5 ਨਹੀਂ ਆਉਂਦੇ ਜੀ, ਕਦੀ 6 ਆਉਂਦੇ ਨੇ, ਕਦੀ 5 ਨਹੀਂ ਆਉਂਦੇ ਜੀ। ਇਸ ਕਰਕੇ ਅਸੀਂ ਹੱਥ ਜੋੜ ਕੇ ਸਾਰੇ ਬੇਨਤੀ ਕਰਨੇ ਆ, ਸਰਕਾਰ ਅੱਗੇ ਵੀ ਬੇਨਤੀ ਕਰਨੇ ਆ ਕਿ ਸਾਡੇ ਵੱਲ ਧਿਆਨ ਦਿੱਤਾ ਜਾਏ, ਸਾਡੀ ਗੱਲ ਸੁਣੀ ਜਾਏ, ਤਾਂ ਕਿ ਅਸੀਂ ਆਪਣਾ ਡਿਊਟੀਆਂ ਮਨ ਧਨ ਸਹੀ ਤਰੀਕੇ ਨਾਲ ਨਿਭਾ ਸਕੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਮੁਲਾਜ਼ਮ ਸਾਹਿਬਾਨ, ਵੱਖ-ਵੱਖ ਗੁਰਦੁਆਰਿਆਂ ਦੇ ਮੈਨੇਜਰ ਸਾਹਿਬਾਨ ਔਰ ਦਫ਼ਤਰ ਦੀ ਵੱਖ-ਵੱਖ ਬ੍ਰਾਂਚਾਂ ਦੇ ਇੰਚਾਰਜ ਸਾਹਿਬਾਨ ਸਾਰਿਆਂ ਨੇ ਮਿਲ ਕਰਕੇ ਇਹ ਰੋਸ ਜ਼ਾਹਿਰ ਕੀਤਾ ਹੈ। 19 ਜਨਵਰੀ ਤੋਂ ਲੈ ਕੇ ਹਰਿਆਣੇ ਦੀ ਇਲੈਕਟਿਡ ਬੋਡੀ ਬਣ ਚੁੱਕੀ ਹੈ, ਪਰੰਤੂ ਜਦੋਂ ਇਲੈਕਟਿਡ ਬੋਡੀ ਬਣੀ, ਸਾਰੇ ਮੁਲਾਜ਼ਮਾਂ ਨੂੰ ਪੂਰਾ ਇਹ ਚਾਅ ਸੀ ਹੁਣ ਸਾਡੇ ਹਰਿਆਣੇ ਦੀ ਇਲੈਕਟਿਡ ਬੋਡੀ ਬਣੀ ਹੈ, ਸਾਡੇ ਵਾਧੇ ਲੱਗਣਗੇ, ਸਾਡੀਆਂ ਤਰੱਕੀਆਂ ਹੋਣਗੀਆਂ, ਜਿਨ੍ਹਾਂ ਦੀਆਂ ਤਨਖਾਹਾਂ ਪੁਰਾਣੇ ਸਮਿਆਂ ਤੋਂ ਘੱਟ ਸਨ ਉਹਨਾਂ ਵਿੱਚ ਵੀ ਇਜ਼ਾਫਾ ਹੋਏਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।